ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਜੀ ਤੁਹਾਡਾ Rajsandhu Farming ਦੇ ਵਿੱਚ। ਅੱਜ ਦੋਸਤੋ ਪਿੰਡ ਜੌੜ ਸਿੰਘ ਵਾਲੇ ਪਹੁੰਚੇ ਹੋਏ ਆ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ ਲੱਗਦਾ ਹੈਗਾ ਦੋਸਤੋ। ਵੀਰ ਹਰਵੇਲ ਦੇ ਫਾਰਮ ਤੇ ਆ। ਝੋਟੀਆਂ ਤੇ ਮੱਝਾਂ ਜਿਹੜੀਆਂ ਦੋਸਤੋ ਟੋਟਲ ਮਿਲਾ ਕੇ ਤੁਹਾਨੂੰ ਆਪਾਂ ਪੰਜ ਨਗ ਦਿਖਾਵਾਂਗੇ। ਬਾਕੀ ਵਧੇਰੇ ਜਾਣਕਾਰੀ ਆਪਾਂ ਵੀਰ ਹਰਵੇਲ ਦੇ ਕੋਲੋਂ ਲਵਾਂਗੇ। ਡੇਅਰੀ ਫਾਰਮਿੰਗ ਦੇ ਨਾਲ ਦੋਸਤੋ ਮੋਸਟਲੀ ਜਿੱਦਾਂ ਸਾਰੇ ਵੀਰਾਂ ਨੂੰ ਪਤਾ ਹੈ ਵੀ ਸੇਲ ਪਰਚੇਜ ਦਾ ਕੰਮ ਵੀ ਹੈਗਾ ਵੀਰ ਦਾ। ਤੇ ਅੱਜ ਜਿਹੜੇ ਦੋਸਤੋ ਪਸ਼ੂ ਆਏ ਆ ਵੀਰ ਦੇ ਕੋਲ, ਕੁਝ ਕੁ ਜਿਹੜੀਆਂ ਝੋਟੀਆਂ ਦੋਸਤੋ ਸੂਈਆਂ ਵੀ ਹੈਗੀਆਂ ਨੇ, ਕੋਈ ਪਸ਼ੂ ਟੁੱਕਾ ਹੋਇਆ ਤੇ ਉਹ ਵੀ ਵੀਰ ਜ਼ਰੂਰ ਮੈਂਸ਼ਨ ਕਰੇਗਾ, ਜ਼ਿਕਰ ਕਰੇਗਾ। ਏਰੀਆ ਜਿਹੜਾ ਦੋਸਤੋ ਮੈਂ ਜ਼ਿਕਰ ਕਰ ਦਿੱਤਾ, ਪਿੰਡ ਜੌੜ ਸਿੰਘ ਵਾਲਾ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ ਹੈਗਾ ਦੋਸਤੋ। ਹਰੀਕੇ ਪੱਤਣ ਤੋਂ ਜਦੋਂ ਤੁਸੀਂ ਪੱਟੀ ਮੋੜ ਖਾਲੜਾ ਭਿੱਖੀਵਿੰਡ ਰੋਡ ਆਉਂਦੇ ਹੋ ਤਾਂ ਰਸਤੇ ਵਿੱਚ ਸੰਗਮਾ ਅੱਡਾ ਆਉਂਦਾ। ਸੰਗਮਾ ਤੋਂ ਦੋਸਤੋ ਤੁਸੀਂ ਸਿੱਧਾ ਸੈਦੋਂ, ਸੈਦੋਂ ਤੋਂ ਪਿੰਡ ਜੌੜ ਸਿੰਘ ਵਾਲਾ ਪਹੁੰਚ ਸਕਦੇ ਹੋ। ਨਾਲ ਲੱਗਦੇ ਪਿੰਡ ਦੁਬਲੀ, ਬਰਵਾਲਾ, ਚੀਮਾ, ਵੱਡੇ ਸਭਰਾ, ਕੋਟ ਬੁੱਢਾ, ਬਿਲਕੁਲ ਨਾਲ ਨਾਲ ਲੱਗਦੇ ਦੋਸਤੋ ਪਿੰਡ ਹੈਗੇ ਆ। ਵੀਰ ਦਾ ਦੋਸਤੋ ਮੈਂ ਜਿੱਦਾਂ ਜ਼ਿਕਰ ਕਰ ਦਿੱਤਾ, ਪਸ਼ੂ ਵਪਾਰ ਦਾ ਕੰਮ ਵੀ ਹੈਗਾ, ਡੇਅਰੀ ਫਾਰਮਿੰਗ ਦਾ ਕੰਮ ਵੀ ਆ। ਤੇ ਨਗ ਜਿਹੜੇ ਹੈਗੇ ਆ ਦੋਸਤੋ, ਨਿੱਕੇ ਨਗ ਵੀ ਕੁਝ ਕੁ ਸੇਲ ਹੈਗੇ ਆ, ਵੱਡੀਆਂ ਮੱਝਾਂ ਝੋਟੀਆਂ ਜਿਹੜੀਆਂ ਸਾਰੀਆਂ ਸੇਲ ਹੈਗੀਆਂ ਨੇ, ਦੁਧਾਰੂ ਪਸ਼ੂ ਜਿਹੜੇ ਸੇਲ ਆ ਵੀਰ ਦੇ ਕੋਲ। ਅਕਸਰ ਦੋਸਤੋ ਇਸ ਘਰ ਦੇ ਵਿੱਚ ਐਨੀਮਲ ਹਰ ਇੱਕ ਤਰ੍ਹਾਂ ਦਾ ਆਉਂਦਾ ਰਹਿੰਦਾ ਸੇਲ ਪਰਚੇਜ ਵਾਸਤੇ। ਅੱਜ ਜਿਹੜੇ ਦੋਸਤੋ ਫੁੱਲ ਵੀਡੀਓ ਆਪਾਂ ਜਿਹੜੀ ਮੱਝਾਂ ਦੀ ਪਾ ਰਹੇ ਹਾਂ ਦੋਸਤੋ, ਤੇ ਪੂਰੀ ਇਨਫੋਰਮੇਸ਼ਨ ਹੈਗੀ ਆ, ਆਪਾਂ ਵੀਰ ਹਰਵੇਲ ਦੇ ਕੋਲੋਂ ਲਵਾਂਗੇ ਇਸ ਦੀ ਜਾਣਕਾਰੀ। ਚੱਲਦੇ ਹਾਂ ਵੀਰ ਹਰਵੇਲ ਦੇ ਕੋਲ ਵਧੇਰੇ ਜਾਣਕਾਰੀ ਦੇ ਲਈ। ਸਭ ਤੋਂ ਪਹਿਲਾਂ ਵੀਰ ਹਰਵੇਲ ਜੀ, ਸਤਿ ਸ੍ਰੀ ਅਕਾਲ।
ਹਾਂਜੀ ਸੰਧੂ ਸਾਹਿਬ ਜੀ, ਸਤਿ ਸ਼੍ਰੀ ਅਕਾਲ। ਹੋਰ ਜਿੰਨੇ ਵੀ ਮੇਰੇ ਭੈਣ ਭਰਾ ਇਸ ਚੈਨਲ ਨੂੰ ਦੇਖ ਰਹੇ ਉਹਨਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹੋਰ ਠੀਕ ਠਾਕ ਬਾਈ ਜੀ?
ਹਾਂ, ਠੀਕ ਠਾਕ ਵੀਰ ਹਰਵੇਲ। ਤੇ ਅੱਜ ਵੀਰ ਹਰਵੇਲ ਜੀ ਮੈਂ ਜ਼ਿਕਰ ਕਰਦਾ ਘੱਟੋ ਘੱਟ ਵੀ ਆਪਣੇ ਕੋਲ ਪੰਜ ਨਗ ਸੇਲ ਵਾਸਤੇ ਆ ਜੀ।
ਹਾਂਜੀ ਸੰਧੂ ਸਾਹਿਬ ਜੀ, ਹਾਂਜੀ ਪੰਜ ਨੇ, ਇੱਕ ਬੂਰਾ ਨੀਲੀ ਦਾ ਕੱਟਾ, 6 ਨੇ ਟੋਟਲ।
ਨੀਲੀ ਦਾ ਕੱਟਾ ਵੀ ਹੈਗਾ, ਠੀਕ ਆ ਜੀ।
ਹਾਂਜੀ,
ਤੇ ਹਰਵੇਲ ਵੀਰੇ ਪਾਈਏ ਚਾਨਣਾ, ਜੇਕਰ ਆਪਾਂ ਪਹਿਲੇ ਨੰਬਰ ਤੇ ਇਸ ਝੋਟੀ ਦੀ ਗੱਲ ਕਰੀਏ ਤਾਂ ਦਈਏ ਡਿਟੇਲ ਆਪਣੇ ਵੀਰਾਂ ਨਾਲ ਕਰੀਏ ਸਾਂਝੀ
ਬਾਕੀ ਸੰਧੂ ਸਾਹਿਬ ਜੀ, ਇਹਦੇ ਥੱਲੇ ਇਸ ਟਾਈਮ 12 ਤੋਂ 13 ਲੀਟਰ ਜਿਹੜਾ ਦੁੱਧ ਰੈਡੀ ਆ, ਆਪਾਂ 12 ਹੀ ਕਵਾਂਗੇ ਵੈਸੇ, 12 ਪਲੱਸ ਆ।
ਜੀ।
ਤਾਂ ਬਾਕੀ ਸੂਈ ਨੂੰ ਇਹਨੂੰ ਅੱਜ ਕੋਈ 11-12 ਦਿਨ ਹੋ ਗਏ ਆ।
ਠੀਕ ਆ,
ਤਾਂ ਚਵਾ ਬਹੁਤ ਹੀ ਵਧੀਆ ਲੱਗਾ, ਇੱਕ ਨੰਬਰ ਆ। ਤਾਂ ਐਵਰੇਜ ਆ ਕਿ 14-15 ਦੀ ਜਿਹੜੀ ਕਪੈਸਿਟੀ ਇਹਦੀ ਰਹੂਗੀ।
ਠੀਕ ਆ। ਬੱਚਾ ਵੀਰੇ ਮਗਰ ਕੀ ਆ ਗਿਆ?
ਮਗਰ ਫੀਮੇਲ ਕਾਫ ਆ ਇਹਦੇ।
ਠੀਕ ਆ। ਦਿਨ ਤਕਰੀਬਨ 10 ਤੋਂ 12 ਹੀ ਹੋਏ ਆ ਜੀ।
ਹਾਂਜੀ,
ਤੇ 12 ਕੁ ਲੀਟਰ ਰੈਡੀ।
ਹਾਂ 12 ਲੀਟਰ ਰੈਡੀ ਆ, ਬਾਹਰ ਹੀ ਹੋਊਗਾ ਬਟ ਆਪਾਂ 12 ਹੀ ਕਵਾਂਗੇ।
ਠੀਕ ਆ ਜੀ।
ਹਾਂਜੀ,
ਤੇ ਕਿਸਾਨ ਵੀਰੋ 12 ਲੀਟਰ ਦੀ ਜਿਹੜੀ ਮਿਲਕਿੰਗ ਹੈਗੀ ਆ ਤੇ ਵਧੀਆ ਚੰਗੀ ਕੱਦ ਕਾਠੀ ਦੋਸਤੋ ਮੀਡੀਅਮ ਹੈਗੀ ਆ।
ਬਾਕੀ ਚਵਾ ਬਹੁਤ ਵਧੀਆ,
ਬਾਕੀ ਤੁਸੀਂ ਦੂਰੋਂ ਨੇੜਿਓਂ ਚੱਲ ਕੇ ਆਉਣਾ ਤੇ ਚੰਗਾ ਵਧੀਆ ਦੁੱਧ ਹੈਗਾ 12 ਲੀਟਰ ਦੋਸਤੋ। ਜੇਕਰ ਆਪਾਂ ਅੱਜ ਦੇ ਸਮੇਂ ਦੇ ਵਿੱਚ ਦੇਖੀਏ ਤਾਂ ਬਹੁਤ ਵਧੀਆ ਮਿਲਕਿੰਗ ਹੁੰਦੀ ਹੈ 12 ਲੀਟਰ ਦੋਸਤੋ, ਦੁੱਧ ਬਹੁਤ ਵੱਧ ਦੁੱਧ ਹੁੰਦਾ ਆ।
ਚੰਗਾ ਵਜਨ ਮੈਂ
ਵੇਖੋ ਅਡਰ ਦੀ ਕੁਆਲਿਟੀ ਵੇਖੋ,
ਬਾਕੀ ਠੰਡੀ ਸੀਲ ਆ ਬਹੁਤ ਜ਼ਿਆਦਾ,
ਥਣ ਹਵਾਨਾ ਜਿਹੜਾ ਦੋਸਤੋ ਤੁਸੀਂ ਬਿਲਕੁਲ ਚੈੱਕ ਕਰ ਸਕਦੇ ਹੋ ਆਪਣੀ ਨਿਗਾਹ ਰਾਹੀਂ ਜਿਹੜਾ, ਤੇ ਪਿੱਠ ਪੂੜਾ ਵਧੀਆ ਹੈਗੀ।
ਬਾਕੀ ਸੀਲ ਬਹੁਤ ਆ,
ਠੀਕ ਹੈ ਜੀ। ਕੱਟੀ ਹੈਗੀ ਹੈ ਦੋਸਤੋ ਮਗਰ, ਫੀਮੇਲ ਕਾਫ ਹੈਗਾ।
ਠੰਡੀ ਆ।
ਤੇ 12 ਲੀਟਰ ਦੀ ਮਿਣਤੀ ਦਾ ਜਿਹੜਾ ਦੁੱਧ ਆ ਦੋਸਤੋ, ਚਾਹੇ ਲੀਟਰ ਦੇ ਨਾਲ ਤੁਸੀਂ ਮਿਣਤੀ ਕਰ ਸਕਦੇ ਹੋ, ਚਾਹੇ ਤੁਸੀਂ ਆਪਣਾ ਕੰਡੇ ਦੇ ਨਾਲ ਜਿਹੜੀ ਵੀ ਤੁਸੀਂ ਮਿਣਤੀ ਕਰਨੀ ਕਰਕੇ ਜਿਹੜੀ ਆਪਦੀ ਨਰਕ ਪਰਖ ਹੈਗੀ ਆ ਉਹ ਜ਼ਰੂਰ ਕਰ ਸਕਦੇ ਹੋ। ਆ ਲਓ ਜੀ, ਬਿਲਕੁਲ ਬੈਕ ਸਾਈਡ ਤੋਂ ਦੇਖੋਗੇ ਦੋਸਤੋ ਤਾਂ ਜਿਹੜੀ ਹਵਾਨੇ ਦੀ ਬਣਤਰ ਹੈਗੀ ਆ, ਥਣਾਂ ਦਾ ਸਾਈਜ਼ ਹੈਗਾ, ਬਿਲਕੁਲ ਬਰਾਬਰ ਤਾਂ ਹੈਗੀ ਹੈ, ਤੁਹਾਨੂੰ ਪੂਰੀ ਮਿਲੇਗੀ, ਬਰਾਬਰ ਥਣ ਹਵਾਨਾ ਹੈਗਾ।
ਬਹੁਤ ਹੀ ਸੋਹਣਾ, ਫਿਰ ਠੰਡੀ ਸੀਲ ਆ ਬਿਲਕੁਲ।
ਆ ਲਓ ਜੀ, ਆ ਲਓ ਜੀ।
ਇੱਕ
ਅੱਜ ਦੋਸਤੋ ਆਪਾਂ 6 ਸਤੰਬਰ ਨੂੰ ਜਿਹੜੀ ਦੋਸਤੋ ਇਹ ਵੀਡੀਓ ਸ਼ੂਟ ਕਰਦੇ ਪਏ ਆ, ਤਕਰੀਬਨ 2:30 ਤੋਂ 3 ਵਜੇ ਦਾ ਸਮਾਂ ਹੈਗਾ। ਈਵਨਿੰਗ ਟਾਈਮ ਜਿਹੜੀ ਚੁਆਈ ਵੀਰ ਹੁਣੀ ਇਸ ਦੀ ਕਰਦੇ ਆ। ਤੇ ਹਰ ਵੇਲੇ ਵੀਰੇ ਚੁਆਈ ਕਿੰਨੇ ਕੁ ਟਾਈਮ ਤੇ ਕਰਦੇ ਆ?
ਕਰੀਬ 5:45, 6 ਵਜੇ।
5:45।
ਹਾਂਜੀ, ਸਵੇਰੇ ਵੀ ਉਸੇ
ਸੋ ਦੋਸਤੋ ਟਾਈਮ ਟੂ ਟਾਈਮ ਤੁਸੀਂ ਘਰ ਪਹੁੰਚ ਕੇ ਵਿਜ਼ਿਟ ਕਰਕੇ ਜਿਹੜੀ ਚੁਆਈ ਕਰ ਸਕਦੇ ਹੋ। 12 ਲੀਟਰ ਬਿਲਕੁਲ ਜਿਹੜਾ ਦੋਸਤੋ ਦੁੱਧ ਤੁਹਾਨੂੰ ਰੈਡੀ ਮਿਲੇਗਾ। ਤੇ ਬਾਕੀ ਹਰਵੇਲ ਵੀਰੇ ਮੁੱਲ ਕਿੰਨਾ ਕਰਦੇ ਆ?
ਟਾਈਮ। ਮੁੱਲ ਸੰਧੂ ਸਾਹਿਬ ਜੀ ਲੈਣ ਦੇਣ ਵਾਲਾ ਹੀ 73,500 ਦੇ ਵਿੱਚੋਂ 500 ਰੁਪਇਆ ਮਾਨਤਾਨ ਕਰਾਂਗੇ ਜੀ।
73,500 ਦੇ ਵਿੱਚੋਂ।
ਹਾਂਜੀ, ਬਾਕੀ ਕੋਈ 2 ਟਾਈਮ, 3 ਟਾਈਮ, 4 ਟਾਈਮ ਚੁਆਈ ਕਰਕੇ ਆਪਦੀ ਲਿਜਾ ਸਕਦਾ। ਬਾਕੀ ਬਿਲਕੁਲ ਓਕੇ ਆ, ਚੁਆਈ 'ਚ ਇੱਕ ਨੰਬਰ।
ਠੀਕ ਹੈ ਜੀ, 73,500 ਦੇ ਵਿੱਚੋਂ ਕਿਸਾਨ ਵੀਰੋ 500 ਰੁਪਈਆ ਜਿਹੜਾ ਮਾਨਤਾਨ ਕੀਤਾ ਜਾਵੇਗਾ। ਬਾਕੀ
ਬਾਕੀ ਸੰਧੂ ਸਾਹਿਬ ਜੀ ਮੱਝ ਹੈ, ਜਿਹੜੇ ਹਿਸਾਬ ਨਾਲ ਦੁੱਧ ਦਾ ਕੁਆਲਿਟੀ ਆ, 80 ਤੋਂ ਬਾਹਰ ਦੀ ਆ।
ਜੀ ਠੀਕ ਹੈ ਜੀ, ਠੀਕ ਹੈ ਜੀ।
ਬਾਕੀ ਬਸ ਇੱਕ ਲੈਣ ਦੇਣ ਵਾਲੀ ਗੱਲ ਹੈ।
ਬਾਕੀ ਵਧੀਆ ਫੇਸ ਕੁਆਲਿਟੀ ਆ ਕਿਸਾਨ ਵੀਰੋ, ਮੂੰਹ ਮੱਥਾ ਬਹੁਤ ਖੂਬਸੂਰਤ ਆ, ਤੁਸੀਂ ਵੀਡੀਓ ਦੇ ਵਿੱਚ ਦੇਖ ਹੀ ਰਹੇ ਹੋ। ਲਓ ਜੀ, ਦੂਜੇ ਨੰਬਰ ਤੇ ਦੋਸਤੋ ਜਿਹੜੀ ਵੀਰ ਦੇ ਕੋਲ ਮੱਝ ਹੈਗੀ ਆ, ਉਹਦੇ ਬਾਰੇ ਡਿਟੇਲ ਆਪਾਂ ਲੈਂਦੇ ਆ।
ਬਾਕੀ
ਹਰਵੇਲ ਵੀਰੇ ਕੀ ਇਹਦੇ ਇਨਫੋਰਮੇਸ਼ਨ ਹੈਗੀ ਆ?
ਸੰਧੂ ਸਾਹਿਬ ਜੀ, ਇਹ ਦੂਜੇ ਸੂਏ ਨੇ ਸੂਣਾ, ਪਹਿਲਾਂ ਥੱਲੇ ਇਹਦੇ 12 ਪਲੱਸ ਸੀਗਾ, ਤਾਂ ਐਤਕੀ ਉਮੀਦ ਹੈ ਕਿ 13 14 ਦੇ ਆਰਾਮ ਨਾਲ ਚੱਲੂਗੀ।
ਜੀ
ਤਾਂ ਬਾਕੀ ਇਹ ਗੱਭਣਿਆ ਹੋਏ 10 ਦਿਨ ਲੈਂਦੀ ਆ। ਤਾਂ ਬਾਕੀ ਕੁਆਲਿਟੀ ਵਾਈਜ਼ ਬਹੁਤ ਵਧੀਆ, ਠੰਡੀ ਸੀਲ ਆ।
ਠੀਕ ਆ, ਠੀਕ ਆ,
ਤੇ ਬਾਕੀ ਹੈ ਸੀਮਨ ਤੋਂ ਇਹ ਅੱਗੇ ਕਰੋ।
ਠੀਕ ਆ। 10 ਕੁ ਦਿਨ ਦਾ ਜਿਹੜਾ ਕਿਸਾਨ ਵੀਰੋ ਸਮਾਂ ਹਜੇ ਇਸ ਨੇ ਲੈ ਜਾਣਾ।
ਬਾਕੀ ਇਹਦੇ ਵਿੱਚ ਇੱਕ ਹੈਬਿਟ ਆ ਕਿ ਤੁਰੰਤ ਹੀ ਯਾਨੀ ਕਿ ਜਿਹੜਾ ਹਵਾਨਾ ਉਸੇ ਟਾਈਮ ਹੀ ਜ਼ਿਆਦਾਤਰ ਬਣਾਉਂਦੀ ਆ।
ਠੀਕ ਆ ਜੀ।
ਬਾਕੀ ਚੁਆ ਬਹੁਤ ਵਧੀਆ, ਇੱਕ ਨੰਬਰ ਨਿਕਲੂਗਾ।
ਸੋ ਦੋਸਤੋ ਕਈ ਪਸ਼ੂਆਂ ਦਾ ਜਿਹੜਾ ਹੁੰਦਾ ਹੈ ਵੀ ਜਿਹੜਾ ਕੁਝ ਕੁ ਦਿਨ, 2-4 ਦਿਨ ਪਹਿਲਾਂ, 5 ਦਿਨ ਪਹਿਲਾਂ ਜਿਹੜਾ ਹਵਾਨਾ ਬਣਾਉਣਾ ਸਟਾਰਟ ਕਰਦੇ ਆ। ਵੀਰ ਨੇ ਕਹਿ ਦਿੱਤਾ ਵੀ 10 ਕੁ ਦਿਨ ਦਾ ਹਜੇ ਸਮਾਂ ਜਿਹੜਾ ਬਾਕੀ ਹੈ ਸੂਣ ਦੇ ਵਿੱਚ। ਤੇ ਵੇਖਿਆ
ਬਹੁਤ ਭਾਰੀ ਹੈ ਮੱਝ,
ਵਜਨ ਵਟਾ ਬਹੁਤ ਵਧੀਆ ਦੋਸਤੋ। ਪਿੱਠ ਪੁੜਾ ਵੇਖੋਗੇ ਤਾਂ ਬਿਲਕੁਲ ਰਾਜੀ ਜਿਹੜੀ ਮੱਝ ਹੈਗੀ ਆ।
ਬਹੁਤ ਸੋਹਣਾ ਸਿੰਘ ਆ।
ਸਿੰਗ ਵੀ ਬਿਲਕੁਲ ਕੁੰਡਾ ਹੈਗਾ ਦੋਸਤੋ, ਰਾਊਂਡ ਸ਼ੇਪ ਦੇ ਵਿੱਚ ਸਿੰਗ ਆ ਤੇ ਮੱਥੇ ਦੇ ਵਿੱਚ ਫੁੱਲ ਆ ਦੋਸਤੋ। ਤਕਰੀਬਨ ਤੁਸੀਂ ਜਿਹੜਾ ਬਾਡੀ ਸਟਰਕਚਰ ਹੈਗਾ ਉਹ ਟੋਟਲ ਵੀਡੀਓ ਦੇ ਵਿੱਚ ਵੇਖ ਸਕਦੇ ਹੋ। ਹੈਵੀ ਬਾਡੀ weight ਦੀ ਹੈਗੀ ਆ ਦੋਸਤੋ। ਤੇ ਥਣਾਂ ਦਾ ਜਿਹੜਾ ਸਾਈਜ਼ ਹੈਗਾ, ਹਵਾਨਾ ਉਹ ਵੀ ਖੂਬਸੂਰਤ ਆ। ਤੇ ਹਜੇ ਜਦੋਂ ਜਿਵੇਂ ਦੋਸਤੋ ਸਮੇਂ ਦੇ ਦੌਰਾਨ ਅੱਗੇ ਹਵਾਨਾ ਬਣਾ ਲੈਣਾ, ਬਿਲਕੁਲ ਜਿਹੜਾ ਚੌਰਸ ਪੱਧਰ ਹਵਾਨਾ ਹੈਗਾ, ਕਿਉਂਕਿ ਦੋਸਤੋ ਕਿਸੇ ਤਰ੍ਹਾਂ ਦਾ ਕੋਈ ਬਾਈ ਵਾਲਾ ਜਿਹੜਾ ਪਸ਼ੂ ਨਾ ਤਾਂ ਵੀਰ ਲੈਂਦਾ ਤੇ ਨਾ ਹੀ ਦੋਸਤੋ ਅੱਗੇ ਕਿਸੇ ਗਾਹਕ ਨੂੰ ਵੀਰ ਦਾ ਦੇਣ ਦਾ ਕੰਮ ਹੈਗਾ। ਤੇ ਵਧੀਆ ਚੰਗੇ ਥਣਾਂ ਦੀ ਲੰਬਾਈ ਹੈਗੀ ਹੈ।
ਬਾਕੀ ਬਹੁਤ ਰਾਜੀ ਆ, ਚੰਗੀ ਬਣੂਗੀ। ਬਾਕੀ ਚੁਆ ਤਿੱਪਣ ਬਹੁਤ ਵਧੀਆ, ਪੋਲੀ ਇੱਕ ਨੰਬਰ
ਠੀਕ ਆ। ਹਰਵੇਲ ਵੀਰੇ ਦੀ ਕੀਮਤ ਕੀ ਆ?
ਆ। ਸੰਧੂ ਸਾਹਿਬ ਜੀ, ਜੇ ਤਾਂ ਸੂੰਦੀ ਆ ਤਾਂ ਇਹ 80 ਤੋਂ ਬਾਹਰ ਆ, ਤੇ ਆਪਾਂ ਵੀਰ ਜੀ 72,000 ਦੀ ਦੇ ਦਾਂਗੇ।
ਹਾਂਜੀ, 72,000 ਦੀ।
ਠੀਕ ਆ, 72,000 ਦੀ ਦੋਸਤੋ ਜਿਹੜੀ ਵੀਰ ਨੇ ਦੇ ਲੈ ਜੈਸ ਨੂੰ ਉਹਦਾ ਜਿਹੜਾ ਇਸ ਦਾ ਜਿਹੜਾ ਮੁੱਲ ਕੀਤਾ ਹੈਗਾ।
ਬਾਕੀ ਜੇ ਸੂ ਪੈਂਦੀ ਆਪਣੇ ਕੋਲੇ ਤਾਂ ਫਿਰ ਇਹਦਾ ਰੇਟ ਹੋਰ ਹੋਊਗਾ।
ਠੀਕ ਆ ਜੀ, ਹਜੇ 10 ਕੁ ਦਿਨ ਲੈ ਜੂਗੀ ਜਾਂ ਸਮਾਂ ਇਸ ਤੋਂ ਵੱਧ ਵੀ ਲੈ ਕੇ ਜਾ ਸਕਦੀ ਹੈ?
ਹਾਂ, ਨਹੀਂ ਨਹੀਂ ਜੀ, ਇੰਨਾ ਬਿਲਕੁਲ ਜੀ, ਬਾਕੀ ਬਹੁਤ ਭਰੂਗੀ।
10 ਕੁ ਦਿਨ ਦਾ ਸਮਾਂ। ਠੀਕ ਆ, ਹਜੇ ਬਣਾ ਜਿਹੜਾ ਦੋਸਤੋ ਤਕਰੀਬਨ ਵੀਰ ਨੇ ਦੱਸ ਦਿੱਤਾ ਵੀ ਤਕਰੀਬਨ ਕੁਝ ਕੁ ਦਿਨ ਰਹਿੰਦਾ ਜਿਹੜਾ ਬਣਾਵੇਗੀ, 10 ਕੁ ਦਿਨ ਕਹਿ ਦਿੱਤਾ ਤੁਹਾਨੂੰ, ਕੋਈ 5-4 ਦਿਨ ਦੌਰਾਨ ਜਿਹੜਾ ਹਜੇ ਹਵਾਨਾ ਬਣਾ ਕੇ ਤਿਆਰ ਕਰ ਲੂਗੀ।
ਬਾਕੀ ਚਵਾਈ ਬਹੁਤ ਪੋਲੀ।
ਤੇ ਮੁੱਲ ਜਿਹੜਾ ਦੋਸਤੋ ਵੀਰ ਨੇ ਡਿਕਲੇਅਰ ਕਰ ਦਿੱਤਾ, ਤੁਸੀਂ ਆਪਣੇ ਹਿਸਾਬ ਦੇ ਨਾਲ ਵੀ ਕਿਸੇ ਪਸ਼ੂ ਦਾ ਵੀ ਇੱਥੇ ਪਹੁੰਚ ਕੇ ਘਰ ਵਿਜ਼ਿਟ ਕਰਕੇ ਨਿਰਖ ਪਰਖ ਕਰਕੇ ਆਪਣੇ ਹਿਸਾਬ ਦੇ ਨਾਲ ਵੀ ਮੁੱਲ ਲਗਾ ਸਕਦੇ ਹੋ। ਉਸ ਤੋਂ ਪਹਿਲਾਂ ਸੰਤੁਸ਼ਟੀ ਜਿਹੜੀ ਆ ਤੁਸੀਂ ਘਰ ਪਹੁੰਚ ਕੇ ਜ਼ਰੂਰ ਕਰ ਲਿਓ।
ਬਾਕੀ ਇਹਦੇ ਥਣਾਂ ਦੀ ਆਪਣੀ ਗਰੰਟੀ ਰਹੂਗੀ ਫੁੱਲ, ਕਿਉਂਕਿ ਬਹੁਤ ਹੀ ਵਧੀਆ ਤਿੱਪਣ ਹੈ।
ਠੀਕ ਹੈ ਜੀ, ਠੀਕ ਆ। ਤੀਜੇ ਨੰਬਰ ਤੇ ਹਰਵੇਲ ਵੀਰੇ ਜਿਹੜੀ ਇਹ ਝੋਟੀ ਆ ਗਈ ਆ, ਕੀ ਇਹਦੀ ਡਿਟੇਲ ਆ ਜੀ?
ਇਹ ਪਹਿਲਣ ਝੋਟੀ ਆ, ਇਹਦੇ ਥੱਲੇ 6 ਤੋਂ 7 ਲੀਟਰ ਜਿਹੜਾ ਦੁੱਧ ਰੈਡੀ ਆ।
ਹਾਂਜੀ,
ਇਹਨੂੰ ਸੂਈ ਨੂੰ ਅੱਜ 13-14 ਦਿਨ ਹੋ ਗਏ ਆ, ਤਾਂ ਬਾਕੀ ਚੰਗੀ ਆ, ਬਹੁਤ ਹੀ ਵਧੀਆ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਆ। 13-14 ਦਿਨ ਹੋ ਗਏ ਤੇ ਮਿਲਕ ਕਿੰਨਾ ਹੋਣਾ ਜੀ?
ਹਾਂਜੀ, ਹੁਣ 6 ਤੋਂ 7 ਲੀਟਰ ਜਿਹੜਾ ਰੈਡੀ ਆ। ਬਾਕੀ ਬਿਲਕੁਲ ਜਾਇਜ਼ ਯਾਨੀ ਕਿ ਰੇਟ ਦੇ ਵਿੱਚ ਹੈਗੀ ਏ, ਤੇ ਬਾਕੀ ਬਹੁਤ ਸੋਹਣਾ ਥਣ ਲੱਗਾ।
ਠੀਕ ਹੈ, ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ ਹਾਂਜੀ, ਇਹਦੇ ਮਗਰ ਵੀ ਫੀਮੇਲ ਆ।
ਤੇ ਮਗਰ ਫੀਮੇਲ ਆਂਦੇ ਜੀ? ਠੀਕ ਆ, ਫੀਮੇਲ ਦੋਸਤੋ ਕਾਫ ਹੈਗਾ ਮਗਰ, ਬਿਲਕੁਲ ਹਵਾਨਾ ਜਿਹੜਾ ਹੈਗਾ ਜਿੰਨਾ ਕੁ ਬਣਾ ਹੈਗਾ ਹਵਾਨੇ ਦਾ ਇਸ ਟਾਈਮ ਦੇ ਹਿਸਾਬ ਦੇ ਨਾਲ ਦੋਸਤੋ ਤੁਸੀਂ ਜ਼ਰੂਰ ਚੈੱਕ ਕਰ ਲਓ। ਬਿਲਕੁਲ ਚਾਰ ਥਾਣਾ ਦੋਸਤੋ, ਚਾਰੇ ਥਾਣਾ ਦਾ ਵਿੱਥਾਂ ਵਿਰਲਾ ਜਿੰਨੀਆਂ ਕੁ ਹੈਗੀਆਂ ਤੁਸੀਂ ਬਿਲਕੁਲ ਵੇਖ ਲਓ
ਬਾਕੀ ਸੰਧੂ ਸਾਹਿਬ ਜੀ, ਜਿਸ ਤਰ੍ਹਾਂ ਆਪਾਂ 2 ਕਿੱਲੋ ਵੀ ਦੁੱਧ ਮੁੱਲ ਲੈਂਦੇ ਆ ਤਾਂ ਮਹੀਨੇ ਦੇ ਵਿੱਚ 60 ਦੇ ਹਿਸਾਬ ਨਾਲ 3200-3300 ਰੁਪਏ ਦਾ ਦੁੱਧ ਬਣ ਜਾਂਦਾ।
ਜੀ। ਜੀ।
ਤਾਂ ਆਪਣਾ ਤਾਂ ਇਹ ਖਿਆਲ ਰਹਿੰਦਾ ਕਿ ਜਿਸ ਤਰ੍ਹਾਂ ਆਪਾਂ ਇਹ ਜਿੰਨੇ ਕੁ ਇਹਦੀ ਕੀਮਤ ਆ, 6-7 ਕਿੱਲੋ ਵੀ ਇਹ ਪਸ਼ੂ ਦੇਈ ਜਾਂਦਾ, ਤਾਂ ਅੱਗੇ ਵੀ ਆਪਾਂ ਜਦੋਂ ਮਰਜ਼ੀ ਇਹਨੂੰ 35-40 ਹਜ਼ਾਰ ਰੁਪਏ ਦਾ ਸੇਲ ਕਰ ਦੋ।
ਹਾਂ ਜੀ,
ਤਾਂ ਇਹਦੀ ਕੀਮਤ ਸੰਧੂ ਸਾਹਿਬ ਜੀ ਆਪਾਂ ਬਿਲਕੁਲ ਜਾਇਜ਼ ਰੱਖੀ ਆ, 46,000 ਰੁਪਇਆ, ਉਹਦੇ ਵਿੱਚੋਂ ਵੀ 500 ਰੁਪਇਆ ਮਾਨਤਾਨ ਕਰਾਂਗੇ।
ਠੀਕ ਹੈ।
ਬਹੁਤ ਹੀ ਕੱਦ ਕਾਠੀ ਜੋ ਬਿਲਕੁਲ 6 ਤੋਂ 7।
ਤੇ ਦੁੱਧ ਬਿਲਕੁਲ 7 ਕਿਲੋ ਨੈਟ ਤਿਆਰ ਹੈ ਜੀ। 6 ਤੋਂ 7 ਲੀਟਰ ਦੋਸਤੋ ਤੁਹਾਨੂੰ ਦੁੱਧ ਮਿਲ ਜਾਣਾ ਤੇ 46,000 ਰੁਪਈਆ ਵੀਰ ਨੇ ਜਿਹੜੀ ਡਿਮਾਂਡ ਕੀਤੀ, 46,000 ਜਿਸ ਨੂੰ ਜਿਹੜਾ ਰੇਟ ਹੈਗਾ। ਬਾਕੀ ਕੋਈ ਥੋੜਾ ਬਹੁਤਾ ਕੋਈ 19 ਕੀ ਹੋਇਆ ਕੋਈ ਫਰਕ ਹੋਇਆ ਦੋਸਤੋ, ਗੁੰਜਾਇਸ਼ ਹੋਈ ਤਾਂ ਜਦੋਂ ਤੁਸੀਂ ਚੈੱਕ ਪਾਸ ਕੀਤੀ, ਘਰੇ ਚਵਾਈ ਕੀਤੀ ਤੁਸੀਂ, ਉਹ ਜ਼ਰੂਰ ਵੀਰ ਜਿਹੜਾ ਕੋਈ ਗੁੰਜਾਇਸ਼ ਹੋਈ ਤਾਂ ਜ਼ਰੂਰ ਕੱਢ ਦੇਣਗੇ। ਤੇ ਮਗਰ ਜਿਹੜਾ ਫੀਮੇਲ ਕਾਫ ਹੈਗਾ ਦੋਸਤੋ, ਮਗਰ ਕੱਟੀ ਹੈਗੀ ਇਸ ਤੇ।
ਬਾਕੀ ਚੋਣ ਬਹੁਤ ਵਧੀਆ, ਠੰਡੀ
ਠੀਕ ਹੈ ਜੀ, ਕੱਦ ਕਾਠੀ ਸੋਹਣਾ ਹੈਗਾ ਦੋਸਤੋ। ਬਾਕੀ ਅੱਗੇ ਸਾਂਭ ਸੰਭਾਲ ਦੇ ਵਿੱਚ ਜਦੋਂ ਪਸ਼ੂ ਗਿਆ ਤਾਂ ਦੁੱਧ ਦੋਸਤੋ ਤੁਸੀਂ ਹੋਰ ਵੀ ਵੱਧ ਲੈ ਸਕਦੇ ਹੋ।
ਤੇ
ਆ ਵੇਖੋ, ਹਾਂਜੀ, ਪਹਿਲਾ ਸੂਆ ਸੂਈ ਆ ਫਸਟ ਲੈਕਟੇਸ਼ਨ ਦੇ ਵਿੱਚ ਦੋਸਤੋ ਜਿਹੜੀ ਇਹ ਝੋਟੀ ਹੈਗੀ ਆ।
ਬਾਕੀ ਵਾਧੇ ਬੰਦੀ ਆ ਆਉਣ ਵਾਲੇ ਸੂਏ ਵਾਸਤੇ।
ਤੇ ਆਹ ਲਓ ਜੀ, ਬਿਲਕੁਲ ਵਾਜਬ ਜਿਹਾ ਰੇਟ ਆ ਦੋਸਤੋ, ਤਕਰੀਬਨ 46,000। ਤੇ ਇਹਦੇ ਮਗਰ ਕਾਫ ਕਿਹੜਾ ਵੀਰੇ ਹੈਗਾ? ਕੱਟੀ, ਕੱਟੀ ਦਿਖਾ ਦਿੰਦੇ ਆਪਾਂ ਤੁਹਾਨੂੰ।
ਇਹਦੇ ਮਗਰ ਇਹ ਕੱਟੀ ਆ ਜੀ।
ਆਹ ਦੋਸਤੋ ਕੱਟੀ ਹੈਗੀ ਇਸ ਦੇ ਮਗਰ, ਉਹ ਵੀ ਤੁਸੀਂ ਜ਼ਰੂਰ ਜਿਹੜੀ ਨਿਗਾਹ ਚੋਂ ਕੱਢ ਸਕਦੇ ਹੋ। ਆਹ ਕੱਟੀ ਹੈ।
ਇਹ ਸੰਧੂ ਸਾਹਿਬ ਜੀ, ਕਿਸਾਨ ਵੀਰਾਂ ਨੂੰ ਮੇਰੀ ਤਾਂ ਇੱਕ ਰਿਕੁਐਸਟ ਆ ਕਿ ਜਿਸ ਤਰ੍ਹਾਂ ਅਗਰ ਨੀਲੀ ਦਾ ਪਸ਼ੂ ਆ ਤਾਂ ਨੀਲੀ ਦਾ ਹੀ ਸੀਮਨ ਰਖਵਾਇਆ ਜਾਵੇ।
ਹਾਂਜੀ ਹਾਂਜੀ, ਹਾਂਜੀ ਹਾਂਜੀ ਹਾਂਜੀ
ਮਤਲਬ ਜੇ ਆਪਾਂ ਨੂੰ ਪਤਾ ਕਿ ਜਿਸ ਤਰ੍ਹਾਂ ਆਹ ਦੇਖੋ ਮੱਝ ਪਿਓਰ ਨੀਲੀ ਆ, ਤਾਂ ਕਿਤੇ ਨਾ ਕਿਤੇ ਆਪਾਂ ਮੋਹਰਾ ਤੋਂ ਕ੍ਰਾਸ ਕਰਾਤੀ ਜਾਂ ਮੋਹਰਾ ਦਾ ਸੀਮਨ ਰਖਵਾਤਾ।
ਹਾਂਜੀ ਹਾਂ,
ਤਾਂ ਡਾਕਟਰ ਭਰਾਵਾਂ ਨੂੰ ਵੀ ਇਹੀ ਬੇਨਤੀ ਆ ਕਿ ਜੇ ਘਰ ਵਾਲਾ ਯਾਨੀ ਕਿ ਓਨਰ ਜਿਹੜਾ ਮਾਲਕ ਆ, ਜੇ ਉਹ ਨਹੀਂ ਅਵੇਅਰਨੈਸ ਉਹਨੂੰ ਹੈਗੀ, ਨਹੀਂ ਜਾਗਰੂਕਤਾ ਹੈਗੀ, ਤਾਂ ਡਾਕਟਰ ਨੂੰ ਖੁਦ ਚਾਹੀਦਾ ਕਿ ਜਿਹੜਾ ਯਾਨੀ ਕਿ ਪਸ਼ੂ ਲੱਗਦਾ ਕਿ ਨੀਲੀ ਦਾ ਬੱਚਾ ਪਾ ਜਾਊਗਾ, ਥੋੜ੍ਹਾ ਬਿੱਲਾ ਬੋਲਾ ਵਾ ਪਸ਼ੂ ਦੇ ਜਾਂ ਖੋਰ ਇੱਕ ਦੋ ਵੀ ਧੋਤੇ ਆ ਜਾਂ ਅੱਖ ਬਿੱਲੀ ਆ, ਤਾਂ ਉਹਨੂੰ ਨੀਲੀ ਦਾ ਹੀ ਸੀਮਨ ਰੱਖਿਆ ਜਾਵੇ ਤਾਂ ਜੋ ਅੱਗੇ ਬਰੀਡ ਸੁਧਾਰ ਹੋ ਸਕੇ, ਕਿਉਂਕਿ ਕਿਤੇ ਨਾ ਕਿਤੇ ਡਾਕਟਰ ਦੀ ਗਲਤੀ ਵੀ ਹੁੰਦੀ ਆ।
ਠੀਕ ਹੈ, ਬਿਲਕੁਲ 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 ਬਿਲਕੁਲ।
ਆਹ ਡਾਕਟਰ ਦੀ ਹੀ ਗਲਤੀ ਮੰਨਾਂਗੇ ਆਪਾਂ ਕਿ ਮੱਝ ਕਿੰਨੀ ਸੋਹਣੀ ਦਾ
ਸੋ ਡਾਕਟਰ ਸਾਹਿਬਾਨ ਨੂੰ ਜ਼ਰੂਰ ਬੇਨਤੀ ਹੈਗੀ ਦੋਸਤੋ, ਜਿਹੜੇ ਡਾਕਟਰ ਸਾਹਿਬਾਨ ਹੈ, ਵੈਟਰਨਰੀ ਡਾਕਟਰ ਨੇ, ਉਹਨਾਂ ਕੋਲ ਜਿਹੜੇ ਸਰਕਾਰੀ ਸੀਮਨ ਹੈਗੇ ਆ ਦੋਸਤੋ, ਚਾਹੇ ਨਿਉਣ ਦਾ, ਨਿਰਮਾ, ਨਾਗੀ ਆ, ਕਿਸੇ ਤਰ੍ਹਾਂ ਦਾ ਵੀ ਕੋਈ ਸੀਮਨ ਹੈਗਾ, ਚਾਹੇ ਪ੍ਰਾਈਵੇਟ ਸੀਮਨ ਵੀ ਆ।
ਨਾ ਕੋਈ ਵੀ ਆ, ਮਤਲਬ ਸਰਕਾਰੀ ਸੀਮਨ ਹੀ ਨੇ, ਬਟ ਕਿਤੇ ਨਾ ਕਿਤੇ ਕੁਆਲਿਟੀ ਹੈਗੀ ਆ।
ਬਿਲਕੁਲ
ਜੇ ਸਰਕਾਰੀ ਸੀਮਨ ਵੀ ਤਾਂ ਉਹ ਪਾਸ ਕਰਕੇ ਹੀ ਰੱਖਿਆ ਗਿਆ ਵਾ, ਤਾਂ ਸਿਲੈਕਸ਼ਨ ਹੋਈ ਉਹਦੀ।
ਬਿਲਕੁਲ, ਪ੍ਰਾਈਵੇਟ ਸੀਮਨ ਵੀ ਹੈਗੇ ਆ। ਤੇ ਵੈਟਰਨਰੀ ਡਾਕਟਰ ਸਾਹਿਬਾਨ ਨੂੰ ਵੀ ਹੱਥ ਜੋੜ ਕੇ ਬੇਨਤੀ ਆ, ਕਿਉਂਕਿ ਦੋਸਤੋ ਬਰੀਡ ਇਹ ਤਾਂ ਹੀ ਵਧੇ ਫੁੱਲੇਗੀ ਜੇਕਰ ਮੋਹਰਾ ਨੂੰ ਮੋਹਰਾ ਦਾ ਤੇ ਨੀਲੀ ਨੂੰ ਨੀਲੀ ਦਾ ਸੀਮਨ ਰੱਖੋਗੇ। ਜੇਕਰ ਕੋਈ ਪਸ਼ੂ ਪਾਲਕ ਵੀਰ ਹੈਗਾ, ਉਹ ਮਤਲਬ ਅਵੇਅਰ ਨਹੀਂ ਹੈਗਾ ਗਾ, ਬਲਕਿ ਟੀਕਾ AI ਤੁਸੀਂ ਕਰਨ ਜਾਂਦੇ ਹੋ ਦੋਸਤੋ, ਤੇ ਉਹਨੂੰ ਇੱਕ ਵਾਰੀ ਗਾਈਡ ਜ਼ਰੂਰ ਕਰ ਦਿਓ। ਬਾਕੀ ਉਹਨੇ ਉਹ ਟੀਕਾ ਰਖਵਾਉਣਾ ਜਾਂ ਨਹੀਂ ਰਖਵਾਉਣਾ, ਜੇ ਕੋਸਟਲੀ ਆ ਦੋਸਤੋ, ਕਿਉਂਕਿ ਸਰਕਾਰੀ ਸੀਮਨ ਆ, ਉਹ ਹਰ ਇੱਕ ਦੀ ਪਹੁੰਚ ਦੇ ਵਿੱਚ ਹੈਗੇ ਆ, ਤੁਸੀਂ ਇੱਕ ਵਾਰੀ ਅਵੇਅਰ ਜ਼ਰੂਰ ਕਰ ਦਿਆ ਕਰੋ।
ਹੁਣ ਸੰਧੂ ਸਾਹਿਬ ਜੀ, ਇਹ ਮੱਝ ਦੂਜੇ ਸੂਏ ਸੂਈ ਆ।
ਹਾਂਜੀ
ਇਹਦੇ ਪਹਿਲੇ ਸੂਏ ਦੀ ਜਿਹੜੀ ਕੱਟੀ ਆ ਉਹਦੀ ਆਪਣੇ ਕੋਲ ਵੀਡੀਓ ਹੈਗੀ ਪ੍ਰੋਪਰ, ਤਾਂ ਇਹ ਮੱਝ ਦੀ ਵੀ ਨਾਲ ਹੀ ਉਹ ਬਹੁਤ ਸੋਹਣੀ ਨੀਲੀ ਦੀ ਕੱਟੀ ਆ ਇਹਦੀ ਪਹਿਲੇ ਸੂਏ ਦੀ।
ਹਾਂਜੀ, ਠੀਕ ਆ, ਹਾਂਜੀ ਹਾਂਜੀ ਜੀ,
ਕਿਤੇ ਨਾ ਕਿਤੇ ਉਹ ਡਾਕਟਰ ਨੇ ਚੰਗਾ ਸੀਮਨ ਰੱਖਿਆ ਸੀ, ਤਾਂ ਐਤਕੀ ਇਸ ਵਾਰ ਯਾਨੀ ਕਿ ਆਹ ਦੇਖੋ, ਹਾਂ, ਤਾਂ ਬਹੁਤ ਹੀ ਸੋਹਣਾ ਮੱਝ ਨੇ ਪਹਿਲੇ ਸੂਏ ਦਾ ਬੱਚਾ ਪਾਇਆ।
ਹਾਂ ਹਾਂ, ਬਿਲਕੁਲ। ਸੋ ਦੋਸਤੋ ਬਿਲਕੁਲ, ਜੇਕਰ ਦੋਸਤੋ ਇਹ ਕਿਸੇ ਕਿਸਾਨ ਵੀਰ ਨੇ ਮਤਲਬ ਕਿ ਕਿਸੇ ਬੁੱਲ ਤੋਂ ਕਰਵਾ ਲਈ ਹੈ ਕ੍ਰੋਸ, ਉਹ ਗਲਤੀ ਮੰਨ ਸਕਦੇ ਆ ਕਿਸਾਨ ਦੀ, ਪਰ ਜੇਕਰ ਕਿਸੇ ਡਾਕਟਰ ਨੇ ਇਨਸੀਮੀਨੇਸ਼ਨ ਕੀਤੀ ਆ, AI ਕੀਤੀ ਆ, ਤੇ ਉਹ ਡਾਕਟਰ ਸਾਹਿਬਾਨ ਦੀ ਵੀ ਗਲਤੀ ਹੈਗੀ ਆ, ਕਿਉਂਕਿ ਬਰੀਡ ਦੇ ਵਿੱਚ ਹਾਂਜੀ ਹਾਂਜੀ ਹਾਂਜੀ, ਕਿਉਂਕਿ ਪਰਸੈਂਟੇਜ ਦੋਸਤੋ ਜਿੰਨੀ ਮਰਜ਼ੀ 50% ਆ, ਚਾਹੇ 60% 70 ਆ, ਪਰ ਤੁਸੀਂ ਜਦੋਂ niliravi ਦਾ ਪੱਖ ਪਸ਼ੂ ਅੱਧੇ ਤੋਂ ਜ਼ਿਆਦਾ ਹੁੰਦਾ ਤਾਂ ਨੀਲੀ ਦਾ ਜਿਹੜਾ ਟੀਕਾ AI ਕਰਿਆ ਕਰੋ।
ਬਿਲਕੁਲ ਕਿਸਾਨ ਨੂੰ ਵੀ ਅਵੇਅਰ ਹੋਣਾ ਚਾਹੀਦਾ ਕਿ ਨੀਲੀ ਹੈ ਤੇ ਨੀਲੀ ਤੋਂ ਹੀ ਕ੍ਰਾਸ ਕਰਾਇਆ ਜਾਵੇ, ਡਾਇਰੈਕਟ ਵੀ ਕਰਾਉਂਦੇ ਆਪਾਂ ਤਾਂ ਮੋਹਰਾ ਤੋਂ ਮੋਹਰਾ ਨਾਲ।
ਉਹਦੇ ਲਈ ਤੁਸੀਂ ਜ਼ਰੂਰ ਗੌਰ ਕਰਿਓ, ਕਿਉਂਕਿ ਡਾਕਟਰ ਸਾਹਿਬਾਨ ਦਾ ਇੱਕ ਬਹੁਤ ਵੱਡਾ ਯੋਗਦਾਨ ਆ ਦੋਸਤੋ, ਜੇਕਰ ਆਪਾਂ ਇਹ niliravi ਦੀ ਕੋਈ ਨਸਲ ਬਰੀਡ ਨੂੰ ਅੱਗੇ ਪ੍ਰਫੁੱਲਤ ਕਰਨਾ ਹੈਗਾ। ਤੇ ਹਰਵੇਲ ਵੀਰੇ, ਆਹ ਜਿਹੜੀ ਆਪਣੇ ਕੋਲ ਝੋਟੀ ਆ।
ਇਹ ਸੰਧੂ ਸਾਹਿਬ ਜੀ ਅੱਜ ਤੜਕੇ ਸੂਈ ਆ, ਤਾਂ ਸਵੇਰੇ ਕਰੀਬ ਆਪਾਂ 3 3.5 ਲੀਟਰ ਦਾ ਬੋਲਾ ਯਾਨੀ ਕਿ ਚੁਆਈ ਕੀਤਾ ਸੀਗਾ, ਕੁਛ ਥੱਲੇ ਰਹਿਣ ਦਿੱਤਾ ਸੀਗਾ।
ਹਾਂਜੀ, ਠੀਕ ਆ ਜੀ, ਠੀਕ ਆ,
ਤਾਂ ਐਵਰੇਜ ਜਿਹੜਾ ਇਹ ਦੁੱਧ 12 12.5 ਲੀਟਰ ਦੀ ਕਪੈਸਿਟੀ ਤੇ ਚੱਲੂਗੀ।
ਠੀਕ ਆ ਜੀ,
ਤਾਂ ਬਾਕੀ ਚੁਆ ਇੱਕ ਨੰਬਰ ਆ।
ਠੀਕ ਆ। ਮਗਰ ਬੱਚਿਆਂ ਦੇ ਮੇਲ ਆ ਗਿਆ ਜੀ, ਮੇਲ ਕਾਫ ਆ ਦੋਸਤੋ, ਉਹ ਤੁਸੀਂ ਜ਼ਰੂਰ ਚੈੱਕ ਕਰ ਸਕਦੇ ਹੋ।
ਮਗਰ ਮੇਲ ਕਾਫ ਆ ਗਿਆ ਜੀ। ਹਾਂਜੀ,
ਬਾਕੀ ਜਿਹੜੀ ਝੋਟੀ ਹੈਗੀ ਦੋਸਤੋ, ਉਹ ਵੀ ਮੂੰਹ ਮੱਥਾ ਵੇਖ ਲਓ, ਫੇਸ ਕੁਆਲਿਟੀ ਵੇਖ ਲਓ, ਸਿੰਗਾਂ ਦੀ ਬਣਤਰ ਵੇਖੋਗੇ, ਆਹ ਵੇਖ ਲਓ ਦੋਸਤੋ, ਓਵਰਆਲ ਜੋ ਕੁਝ ਹੈਗਾ ਤੁਹਾਡੇ ਸਾਹਮਣੇ ਆ।
ਬਾਕੀ ਥਣ ਦੀ ਕੁਆਲਿਟੀ ਬਹੁਤ ਸੋਹਣੀ ਲੱਗੀ ਆ।
ਆਹ ਥਣਾਂ ਦੀ ਕੁਆਲਿਟੀ ਆ। ਬਾਕੀ ਆਪਣਾ ਚੁਆ ਜਿਹੜਾ ਹੈਗਾ ਦੋਸਤੋ ਕਰਨ ਲਈ ਤਸੱਲੀ ਕਰਨੀ, ਨਰਕ ਪਰਖ ਲਈ ਤੁਸੀਂ ਆਪਣਾ ਵਿਜ਼ਿਟ ਜਿਹੜੀ ਹੈਗੀ ਦੋਸਤੋ ਪਿੰਡ ਜੋੜ ਸਿੰਘ ਵਾਲਾ ਵੀਰ ਹਰਵੇਲ ਦੇ ਕੋਲ ਘਰ ਪਹੁੰਚ ਕੇ ਕਰ ਸਕਦੇ ਹੋ। ਆਹ ਵੇਖੋ, ਆਹ ਥਣ ਹਵਾਨਾ ਹੈਗਾ ਦੋਸਤੋ, ਗੈਬ ਅੰਤਰ ਜੋ ਵੀ ਹੈਗਾ ਤੁਹਾਡੇ ਬਿਲਕੁਲ ਸਾਹਮਣੇ ਆ, ਥਣ ਵੀ ਵਧੀਆ ਚੰਗਾ ਹੈਗਾ। ਆ ਲਓ,
ਬਾਕੀ ਠੰਡੀ ਸੀਲ ਆ।
ਸੀਲ ਸਲੱਗ ਬਹੁਤ ਆ ਦੋਸਤੋ। ਜੇਕਰ ਕਿਸੇ ਵੀਰ ਨੇ ਘਰ ਚੁਆਈ ਕਰਨ ਵਾਸਤੇ ਝੋਟੀ ਮੱਝ ਕੋਈ ਵੇਖ ਰਿਹਾ ਵੀਰ, ਤੇ ਨਾਰਮਲੀ ਤੁਸੀਂ ਲੈ ਕੇ ਜਾ ਸਕਦੇ ਹੋ ਦੋਸਤੋ। ਬਾਕੀ ਹੈ ਕਿ ਦੁੱਧ ਜਿਹੜਾ ਉਹ ਪਾਏ ਦਾ ਹੁੰਦਾ ਹੈ। ਆਹ ਵੇਖੋ,
ਬਾਕੀ ਸੰਧੂ ਸਾਹਿਬ ਜੀ, ਇਹ ਜਿਹੜਾ ਪੁੜੇ ਆ, ਇਹ ਦੱਬੇ ਹੋਏ ਆ ਜਿਸ ਤਰ੍ਹਾਂ, ਇਹ ਸਾਰਾ ਕੁਝ ਇਹ ਕੱਲ ਤੱਕ ਪੂਰਾ ਕਵਰ ਕਰਕੇ ਪੂਰਾ ਭਰ ਜੂਗੀ ਇਹ, ਕਿਉਂਕਿ ਪਸ਼ੂ ਸੂਹ ਦੇ ਵਿੱਚ ਆ ਜਾਂਦਾ।
ਹਾਂਜੀ ਬਿਲਕੁਲ, ਅੱਜ ਮਾਰਨਿੰਗ ਟਾਈਮ ਦੀ ਸੂਈ ਆ।
ਹਾਂਜੀ,
ਤੇ ਆਹ ਨਾੜੂ ਜਿਹੜਾ ਦੋਸਤੋ ਬੱਚੇ ਦਾ ਮੇਲ ਕਾਫ ਆ ਮਗਰ, ਆਹ ਨਾੜੂ ਜ਼ਰੂਰ ਵੇਖ ਲਓ। ਆਹ ਲਓ, ਅੱਜ ਮਾਰਨਿੰਗ ਟਾਈਮ ਦੀ ਸੂਈ। ਤੇ ਹਰਵੇਲ ਵੀਰੇ ਜੇਰ ਕਦੋਂ ਕੁ ਪੈ ਗਈ ਸੀਗੀ?
ਜੇਰ ਦੀ ਵੀ ਆਪਣੇ ਕੋਲ ਪ੍ਰੋਪਰ ਵੀਡੀਓ ਸਭ ਕੁਝ, ਤਕਰੀਬਨ 3.75 ਘੰਟੇ, 4 ਘੰਟੇ ਦੇ ਵਿੱਚ ਜੇਰੇ ਨੇ।
ਪਾਤੀ ਸੀ ਤਕਰੀਬਨ 11-12 ਕੁ ਵਜੇ ਤੋਂ ਪਹਿਲਾਂ, ਹਾਂ 10:30 11 ਵਜੇ।
ਹਾਂ, 10:30, 10:45।
ਤੇ ਹਰਵੇਲ ਵੀਰੇ ਇਹਦੀ ਕੀ ਡਿਮਾਂਡ ਕਰਦੇ ਤੇ ਦੇ ਲੈ ਕੀ ਆ?
ਡਿਮਾਂਡ ਸੰਧੂ ਸਾਹਿਬ ਜੀ ਲੈਣ ਦੇਣ ਵਾਲੀ ਗੱਲ ਆ, 63,000 ਰੁਪਏ ਦੀ ਦੇ ਦਾਂਗੇ।
63,000 ਦੀ।
ਹਾਂਜੀ,
ਕੋਈ ਇਹਦੇ ਵਿੱਚ ਗੁੰਜਾਇਸ਼ ਹੋਵੇਗੀ ਜਾਂ ਕਿਵੇਂ?
ਬਿਲਕੁਲ ਕੋਈ 500 ਹਜ਼ਾਰ ਇਸ ਤੋਂ ਜ਼ਿਆਦਾ।
500,000 ਦੀ ਹੋਵੇਗੀ। 63,000 ਦੇ ਵਿੱਚੋਂ ਕਿਸਾਨ ਵੀਰੋ 500,000 ਦੀ ਤੁਸੀਂ ਗੁੰਜਾਇਸ਼ ਜਿਹੜੀ ਹੈਗੀ ਆ, ਛੋਟ ਹੈਗੀ, ਉਹ ਕਰਵਾ ਸਕਦੇ ਹੋ ਵੀਰ ਦੇ ਕੋਲੋਂ।
ਬਾਕੀ ਸੰਧੂ ਸਾਹਿਬ ਜੀ, ਮੱਝ ਦੀ ਬਰੀਡ ਬਹੁਤ ਵਧੀਆ, ਬਿਲਕੁਲ ਮਤਲਬ ਸਿਰਾ ਨੀਲੀ ਦੇ ਵਿੱਚ।
ਤੇ ਠੀਕ ਹੈ ਜੀ।
ਅੱਗੇ ਬੱਚੇ ਵੀ ਲੈਣੇ ਹੋਣ ਤਾਂ ਕੁਆਲਿਟੀ ਵਾਈਜ਼ ਆ ਦੇਖੋ, ਸਕਿਨ ਬਹੁਤ ਹੀ ਵਧੀਆ।
ਹਾਂ ਹਾਂ, ਆਹ ਲਓ ਜੀ, ਬਿਲਕੁਲ
ਬਾਕੀ ਇਹ ਪੁੜੇ ਬੜੇ ਬਿਲਕੁਲ ਚੁੱਕ ਜੂਗੀ ਇੱਕ ਅੱਧੇ ਦਿਨ 'ਚ। ਇਹ ਜਿਹੜੀ ਚੀਜ਼ ਆ, ਇਹ ਬਿਲਕੁਲ ਉੱਭਰ ਕੇ ਉੱਪਰ ਆਟੋਮੈਟਿਕਲੀ ਆ ਜਾਣੀ ਜਿਵੇਂ ਪਸ਼ੂ ਦੂਸਰੇ ਤੀਸਰੇ ਦਿਨ।
ਠੀਕ ਹੈ ਜੀ, ਬਿਲਕੁਲ ਜੀ ਬਿਲਕੁਲ। ਹਾਂ, ਤਾਜ਼ੀ ਸੂਈ ਕਰਕੇ ਆ, ਇੱਕ ਦੋ ਦਿਨਾਂ 'ਚ ਹੋ ਜਾਏਗੀ ਸੈਟਿੰਗ ਬਿਲਕੁਲ।
ਬਿਲਕੁਲ। ਬਾਕੀ ਥਣ ਦੀ ਕੁਆਲਿਟੀ ਸੰਧੂ ਸਾਹਿਬ ਦਿਖਾਓ ਪਿੱਛੋਂ, ਬਹੁਤ ਵਧੀਆ।
ਹਾਂਜੀ, ਆਹ ਲਓ ਜੀ, ਆਹ ਲਓ। ਠੀਕ ਹੈ ਹਰਬਿਲ ਵੀਰੇ, ਇੱਕ ਲਾਸਟ ਐਂਡ ਫਾਈਨਲ ਆਪਣੇ ਕੋਲ ਜਿਹੜੀ ਇਹ ਆ ਗਈ ਵੀਰ ਜੀ ਮੱਝ, ਕੀ ਡਿਟੇਲ ਹੈਗੀ ਇਸ ਦੀ ਜੀ?
ਹਾਂਜੀ ਹਾਂਜੀ, ਡਿਟੇਲ ਹੈ ਸੰਧੂ ਸਾਹਿਬ ਜੀ, ਪਹਿਲਣ ਝੋਟੀ ਆ।
ਹਾਂਜੀ, ਇਹ ਪਹਿਲਣ ਝੋਟੀ ਹੈ ਜੀ।
ਹਾਂਜੀ, ਬਿਲਕੁਲ ਜੀ, ਬਿਲਕੁਲ ਪਹਿਲਣ ਝੋਟੀ ਆ।
ਠੀਕ ਹੈ,
ਤੇ ਇਹਦੇ ਥੱਲੇ 8 ਤੋਂ 9 ਲੀਟਰ ਜਿਹੜਾ ਬੋਲਾ ਹੀ ਰੈਡੀ ਆ।
ਠੀਕ ਹੈ,
ਤਾਂ ਕਰੀਬ ਇਹਨੂੰ ਸੂਈ ਨੂੰ ਅੱਜ ਤੀਜਾ ਕੁ ਦਿਨ ਆ।
ਠੀਕ ਆ,
ਤੇ ਬਾਕੀ ਠੰਡੀ ਸੀਸ ਲੱਗ ਆ, ਤੇ ਯਾਨੀ ਕਿ ਬਹੁਤ, ਯਾਨੀ ਕਿ ਤੁਸੀਂ ਆਪਾਂ ਜਿਹੜੀ ਚੀਜ਼ ਕਹਿ ਸਕਦੇ ਆ, ਬਿੰਦੀਆਂ ਵਾਲਾ ਲੇਵਾ, ਬਿਲਕੁਲ ਇੱਕ ਗਾਵਾਂ ਦੀ ਤਰ੍ਹਾਂ, ਵਲੈਤਨਾਂ ਦੀ ਤਰ੍ਹਾਂ ਦਿਖਾਈ ਜਾਂਦੀ ਹੈ।
ਠੀਕ ਆ। ਹਾਂ ਆਰਡਰ ਦੀ ਕੁਆਲਿਟੀ ਬਹੁਤ ਖੂਬਸੂਰਤ ਹੈ ਕਿਸਾਨ ਵੀਰੋ। ਜੇਕਰ ਤੁਸੀਂ ਆਰਡਰ ਦੇਖੋਗੇ ਬੇਸ਼ੱਕ ਦੋਸਤੋ ਉਹ ਆਂਦੇ ਨਾ ਵੀ ਖਰਚਾ ਘੱਟ ਤੇ ਕੰਮ ਜ਼ਿਆਦਾ, ਉਹ ਤੁਹਾਨੂੰ ਇਸ ਝੋਟੀ ਦੇ ਵਿੱਚ ਵੇਖਣ ਦੇ ਵਿੱਚ ਆਵੇਗਾ।
ਹਾਂ,
ਆਰਡਰ ਦੀ ਕੁਆਲਿਟੀ ਵੇਖੋਗੇ ਦੋਸਤੋ, ਲੱਖ ਵਾਲੀ ਝੋਟੀ ਨੂੰ ਵੀ ਜਿਹੜਾ ਇਹੋ ਜਿਹਾ ਬਹਾਨਾ ਨਹੀਂ ਲੱਗਾ ਹੋਣਾਗਾ। ਆਹ ਵੇਖੋ, ਪਹਿਲਾ ਸੂਆ ਦੋਸਤੋ ਸੂਈ ਆ, ਆਰਡਰ ਦੀ ਕੁਆਲਿਟੀ ਬਹੁਤ ਖੂਬਸੂਰਤ ਆ। ਆਹ ਲਓ, ਬਿਲਕੁਲ ਇੱਕ HF ਵਹਿੜਾ ਜਾਂ ਦੋਸਤੋ ਜਿਹੜਾ ਹਵਾਨਾ ਹੈਗਾ ਉਹ ਤੁਹਾਨੂੰ ਵੇਖਣ ਦੇ ਵਿੱਚ ਨਜ਼ਰ ਆਵੇਗਾ। ਥਣ ਅਗਲੇ ਮਗਰਲਿਆਂ ਦਾ ਗੈਪ ਅੰਤਰ ਬਹੁਤ ਵਧੀਆ ਹੈਗਾ। ਬਾਕੀ ਮਗਰਲੇ ਥਣ ਦੋਸਤੋ ਮਗਰਲਿਆਂ ਨਾਲ ਬਰਾਬਰ ਹੈਗੇ ਆ, ਅਗਲੇ ਅਗਲੇ ਨਾਲ ਬਰਾਬਰ ਆ। ਬਾਕੀ ਚਾਰੇ ਥਣਾਂ ਦਾ ਜੇਕਰ ਆਪਾਂ ਕੰਪੈਰੀਜ਼ਨ ਕਰੀਏ ਤਾਂ ਤਕਰੀਬਨ ਚਾਰੇ ਥਣ ਦੋਸਤੋ ਬਿਲਕੁਲ ਬਰਾਬਰ ਮਿਲਣਗੇ ਤੁਹਾਨੂੰ, ਕਿਸੇ ਥਣ ਦੀ ਬਾਤ ਘੱਟ ਨਜ਼ਰ ਨਹੀਂ ਆਵੇਗੀ।
ਬਾਕੀ ਇਹ ਬੱਚਾ,
ਆਹ ਲਓ ਜੀ, ਮਗਰ ਮੇਲ ਕਾਫ ਜੀ ਇਹਦੇ।
ਇਹ ਪਿੱਛੇ ਮੇਲਕਾ ਭਾਜੀ, ਨਾੜੂ ਨਾਲ ਆ ਜੀ।
ਹਾਂਜੀ ਠੀਕ ਆ।
ਉੱਠੋ ਜੀ।
ਅੱਜ ਤੀਜਾ ਦਿਨ ਹੋ ਗਿਆ ਦੱਸਿਆ ਜੀ।
ਹਾਂਜੀ,
ਅੱਜ ਦੋਸਤੋ ਤੀਜਾ ਦਿਨ ਹੋ ਗਿਆ, ਮਗਰ ਮੇਲ ਕਾਫ ਆ ਤੇ ਕੱਟਾ ਬਹੁਤ ਹੈਵੀ ਆ, ਵਧੀਆ ਚੰਗਾ ਕੱਟਾ, ਮਗਰ ਨਾੜੂ ਨਾਲ ਆ, ਉਹ ਤੁਸੀਂ ਜ਼ਰੂਰ ਚੈੱਕ ਕਰੋ। ਆਹ ਲਓ, ਆਹ ਕੱਟੇ ਦੇ ਨਾਲ ਦੋਸਤੋ ਨਾੜੂ ਹੈਗਾ, ਆਹ ਵੇਖੋ।
ਓਏ ਆ ਚੁੰਗੀ, ਇੰਨੀ ਸੀਸ ਲੱਗਾ, ਦੇਖ ਲਓ, ਦੂਜਾ ਬੱਚਾ ਵੀ ਇਹਨੂੰ ਚੁੰਗ ਰਿਹਾ।
ਠੀਕ ਆ, ਠੀਕ ਆ, ਬਿਲਕੁਲ ਬਿਲਕੁਲ ਬਿਲਕੁਲ। ਆਰਡਰ ਦੀ ਕੁਆਲਿਟੀ ਬਹੁਤ ਖੂਬਸੂਰਤ ਆ ਕਿਸਾਨ ਵੀਰੋ। ਆਹ ਵੇਖੋ, ਆਹ ਲਓ ਜੀ,
ਬਾਕੀ ਸੰਧੂ ਸਾਹਿਬ, ਇਹ ਦੂਜੇ ਸੂਬੇ ਨੂੰ ਬਣੂਗੀ ਚੀਜ਼।
ਨਹੀਂ, ਬਹੁਤ ਖੂਬਸੂਰਤ ਆਰਡਰ ਦੀ ਕੁਆਲਿਟੀ।
ਹਾਂ ਜੇ
ਜੇਕਰ ਮੈਂ ਵੀਰ ਮੈਂ ਤੁਹਾਨੂੰ ਤਾਂ ਪੁੱਛਿਆ ਸੀ ਪਹਿਲੇ ਸੂਬੇ ਵੀ, ਜੇਕਰ ਪਹਿਲੇ ਸੂਬੇ ਦੀ ਗੱਲ ਕਰੀਏ ਐਡਾ ਆਰਡਰ ਬਹੁਤ ਘੱਟ ਵੇਖਣ ਦੇ ਵਿੱਚ ਨਜ਼ਰ ਆਇਆ।
ਹਾਂ ਨਹੀਂ ਹੁੰਦਾ, ਆਪਾਂ ਬਹੁਤ ਘੱਟ ਵੇਖਣ ਨੂੰ ਮਿਲਦਾ।
ਆਹ ਦੇਖੋ ਦੋਸਤੋ, ਕਮਾਲ ਕੀਤੀ ਖੜੀ ਆ। ਜੇਕਰ ਆਪਾਂ ਗੱਲ ਕਰੀਏ ਨਾ ਤਾਂ ਕਮਾਲ ਕੀਤੀ ਖੜੀ ਹੈ। ਚਲੋ ਮਾਲਕਾਂ ਦੀ ਉਮਰ ਬਹੁਤ ਲੰਬੀ ਕਰੇ, ਅੱਗੇ ਜਿਹੜਾ ਵੀਰ ਲੈ ਕੇ ਜਾਵੇ ਤੇ ਉਹ ਵੀ ਗੁਣ ਗਾਵੇ, ਅੱਗੇ ਜ਼ਰੂਰ ਦੱਸੇ।
ਬਾਕੀ ਚੋਣ ਬਹੁਤ ਵਧੀਆ ਸੰਧੂ ਸਾਹਿਬ ਦੇ, ਠੰਡੀ ਸੀਲ ਆ।
ਹਾਂਜੀ, ਠੀਕ ਹੈ ਜੀ, ਠੀਕ ਹੈ।
ਹਾਂਜੀ, ਖੁੱਲਾ ਪਿੱਛਾ
ਤੇ ਆ ਵੀਰ ਬਾਕੀ ਹੁਣ ਬੌਲੇ ਦੇ ਵਿੱਚ ਕਿੰਨਾ ਕੁ ਚੱਲੀ ਸੀਗੀ?
ਕਰੀਬ 8-9 ਦੇ ਹੁਣ ਚੱਲ ਰਹੀ ਆ, ਤਾਂ ਉਮੀਦ ਆ ਕਿ 12
ਤੇ ਜੇਕਰ ਆਪਾਂ ਵੇਖਦੇ ਹਾਂ, ਆਰਡਰ ਨੂੰ ਦੇਖਦੇ ਹਾਂ ਤਾਂ ਕਿੰਨਾ ਕੁ 12 ਕੁ ਨਾਰਮਲੀ ਪਾਵੇਗੀ?
ਪਾਊਗੀ, ਆਰਾਮ ਨਾਲ ਪਾਉਣਾ ਚਾਹੀਦਾ, 12 12.5 ਲੀਟਰ ਦੁੱਧ ਤਾਂ ਪਾਉਣਾ ਚਾਹੀਦਾ ਇਹਨੂੰ।
ਠੀਕ ਆ, ਠੀਕ ਆ, ਠੀਕ ਆ।
ਬਾਕੀ ਕੁਆਲਿਟੀ ਆ ਬਿਲਕੁਲ।
ਸੋ ਬਿਲਕੁਲ ਆਰਡਰ ਤੋਂ ਦੋਸਤੋ ਤੁਸੀਂ ਵੇਖ ਕੇ ਜਿਹੜੇ ਸਾਰੇ ਕਿਸਾਨ ਵੀਰ ਨੇ, ਪਸ਼ੂ ਪਾਲਕ ਵੀਰ ਨੇ
ਬਾਕੀ ਜੇ ਕਿਤੇ ਸੰਧੂ ਸਾਹਿਬ ਜੀ ਇਹਦੇ ਓਨਰ ਨੇ ਇਹਨੂੰ ਕਿਤੇ ਸਾਂਭਿਆ ਹੁੰਦਾ ਨਾ, ਤਾਂ ਇਹ ਲੱਖ ਵਾਲੀ ਨੂੰ ਪਿੱਛੇ ਛੱਡ ਜੂ, ਅਜੇ ਸਾਂਭਿਆ ਨਹੀਂ ਇਹਨੂੰ।
ਜੀ। ਠੀਕ ਆ। ਹਰਵੇਲ ਵੀਰ, ਇਹਦਾ ਕੀ ਡਿਮਾਂਡ ਕਿੰਨੀ ਰੱਖੀ ਹੋਈ ਹੈ?
ਡਿਮਾਂਡ ਸੰਧੂ ਸਾਹਿਬ ਜੀ 64,000 ਰੁਪਇਆ ਉਹਦੇ ਚੋਂ ਬਿਲਕੁਲ ਜੈਸ ਨੂੰ।
64,000 ਲੈ ਤੇ ਜੈਸ ਨੂੰ, ਜੈਸ ਨੂੰ ਜਿਹੜਾ ਦੋਸਤੋ 64,000 ਰੁਪਈਆ ਹੈ ਤੇ ਬਹੁਤ ਵਧੀਆ ਚਵਾ ਹੋਵੇਗਾ ਇਸ ਝੋਟੀ ਦਾ।
ਹਾਂ, ਬਾਕੀ ਬਹੁਤ ਹੀ ਵਧੀਆ ਚੋਆ।
ਮੇਲ ਕਾਫ ਆ ਦੋਸਤੋ, ਬਿਲਕੁਲ ਤਾਜ਼ੀ ਸੂਈ ਆ, 3 ਦਿਨਾਂ ਦੇ
ਬਾਕੀ ਸੰਧੂ ਸਾਹਿਬ ਜੀ, ਜੇ ਕਿਤੇ ਇਹਨੂੰ ਸਾਂਭਿਆ ਜਾਵੇ ਅਗਲੇ ਸੂਏ ਤੱਕ ਨਾ, ਤਾਂ ਇਹਦੇ ਤੇ ਪੂਰਾ ਯਾਨੀ ਕਿ ਇੱਕ ਚੰਮ ਆ ਜੇ ਨਾ, ਤਾਂ ਮੈਂ ਕਹਿੰਦਾ ਵੀ ਸਿਰਾ ਹੀ ਕਰ ਜੂ।
ਜੀ। ਬਿਲਕੁਲ ਬਿਲਕੁਲ। ਆਹ ਵੇਖੋ, ਬਹੁਤ ਖੂਬਸੂਰਤ ਆ ਦੋਸਤੋ, ਹਵਾਨਾ ਹੂਨਾ ਬਹੁਤ ਜ਼ਿਆਦਾ ਵਧੀਆ, ਕਿਉਂਕਿ ਇੱਕ ਮੈਂ ਪਹਿਲਾਂ ਜ਼ਿਕਰ ਕਰ ਦਿੱਤਾ ਸੀ, ਜਿਹੋ ਜਿਹਾ ਤੁਸੀਂ HF ਦੇ ਲੱਗਿਆ ਹਵਾਨਾ ਦੇਖੋਗੇ ਤਕਰੀਬਨ ਉਹੋ ਜਿਹਾ ਜਿਹੜਾ ਹਵਾਨਾ ਇਸ ਝੋਟੀ ਨੂੰ ਲੱਗਾ। 64,000 ਰੁਪਈਆ ਮੁੱਲ ਆ। ਇਸ ਤੋਂ ਬਾਅਦ ਦੋਸਤੋ ਇੱਕ ਵੀਰ ਹਰਵੇਲ ਦੇ ਕੋਲ niliravi ਦਾ ਜਿਹੜਾ ਬੂਰਾ ਕੱਟਾ ਹੈਗਾ ਸੇਲ ਵਾਸਤੇ, ਉਹ ਵੀ ਆਪਾਂ ਵੇਖ ਲੈਂਦੇ ਹਾਂ। ਸੋ ਤੁਹਾਡੀ ਰੂਬਰੂ ਕਰ ਦਿੰਦੇ ਆ, ਜਿਹੜੇ ਵੀਰ ਨੂੰ ਪਸੰਦ ਹੋਵੇ, ਘਰੇ ਰੱਖਣਾ ਹੋਵੇ, ਬਰੀਡ ਪਰਪਸ ਵਾਸਤੇ ਤੁਸੀਂ ਜ਼ਰੂਰ ਲੈ ਕੇ ਜਾ ਸਕਦੇ ਹੋ।
ਬਹੁਤ ਹੀ ਵਧੀਆ,
ਠੀਕ ਆ। ਹਰਵੇਲ ਵੀਰੇ ਦੇ ਨਿਸ਼ਾਨ ਪੈਰਾਂ ਦੇ ਪ੍ਰੋਪਰ ਚਾਰਾਂ ਦੇ ਹੈਗੇ ਆ।
ਪ੍ਰੋਪਰ ਚਾਰਾ ਪੈਰਾਂ ਤੇ, ਅੱਖ ਬਿੱਲੀ ਆ।
ਹਾਂਜੀ, ਆ ਲਓ ਜੀ, ਆ ਵੇਖੋ।
ਇਹਦੀ ਮਾਂ ਦੇ ਥੱਲੇ ਵੀ ਕਰੀਬ 14 14.5 ਲੀਟਰ ਦੁੱਧ ਸੀਗਾ।
ਠੀਕ ਹੈ ਜੀ, ਠੀਕ ਹੈ।
ਹਾਂਜੀ, ਤੇ ਬਾਕੀ ਇਹ ਜਿਹੜਾ ਨਾਰਲੀ ਵਾਲੇ ਸੰਦੀਪ ਭਾਜੀ ਨੇ, ਯਾਨੀ ਕਿ ਬਾਬੇ ਵਾਲਾ ਝੋਟਾ ਸੀਗਾ, ਉਹਦਾ ਬੱਚਾ ਇਹ।
ਹਾਂਜੀ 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 ਹਾਂਜੀ, ਉਸ ਬਲੱਡ ਲਾਈਨ ਚੋਂ।
ਹਾਂ, ਉਸ ਬਲੱਡ ਲਾਈਨ ਦੇ ਵਿੱਚੋਂ।
ਠੀਕ ਆ।
ਬਹੁਤ ਹੀ ਵਧੀਆ।
ਆ ਵੇਖੋ ਦੋਸਤੋ, ਤੁਸੀਂ ਇਹ ਕੱਟਾ ਵੀ ਖਰੀਦ ਸਕਦੇ ਹੋ ਤੇ 1.25 ਸਾਲ ਦਾ ਹੈਗਾ ਜੀ, 1.25 ਸਾਲ ਦੀ ਜਿਹੜੀ ਉਮਰ ਹੈਗੀ ਦੋਸਤੋ।
ਹਾਂ ਬਿਲਕੁਲ ਜੀ,
ਤੇ ਜਿੱਥੋਂ ਤੱਕ ਮੈਂ ਦੇਖ ਰਿਹਾ ਚਾਰੇ ਪੈਰਾਂ ਤੇ ਤੁਹਾਨੂੰ ਜਵਾਬ ਮਿਲੇਗਾ, ਦੋ ਦੇ ਮਗਰ ਅਗਲਿਆਂ ਤੇ ਦੋ ਤੇ ਜਵਾਬ ਮਿਲ ਜਾਏਗਾ ਤੇ ਮਗਰਲਿਆਂ ਦਾ ਤੁਹਾਨੂੰ ਨਾਰਮਲੀ ਜਿਹੜਾ ਵੇਖਣ ਦੇ ਵਿੱਚ ਨਜ਼ਰ ਆ ਜਾਏਗਾ।
ਮੱਥੇ
ਤੇ ਬਿੱਲੀ ਅੱਖ ਦੋਸਤੋ, ਮਣਕੀ ਅੱਖ ਆ ਬਿੱਲੀ, ਤੇ ਅਰਾਊਂਡ ਸ਼ੇਪ ਦੇ ਵਿੱਚ ਸਿੰਗ ਹੈਗਾ।
ਕਟਾ ਮੱਥੇ,
1.25 ਸਾਲ ਜਿਹੜਾ ਦੋਸਤੋ ਇਸ ਦੀ ਉਮਰ ਹੈਗੀ ਆ।
ਬਹੁਤ ਹੀ ਸੋਹਣਾ,
ਤੇ ਪੂਛ ਵੀ ਜਿਹੜੀ ਉੱਪਰ ਤੱਕ ਤੁਸੀਂ ਵੇਖੋਗੇ ਵਾਈਟ ਆ, ਆਹ ਵੇਖੋ।
ਬਹੁਤ ਹੀ ਵਧੀਆ,
ਤੇ ਟੈਸਟੀਕਲ ਜਿਹੜਾ ਉਹ ਵੀ ਤੁਸੀਂ ਜ਼ਰੂਰ ਦੇਖ ਲਓ, ਆਹ ਟੈਸਟੀਕਲ ਦੀ ਸ਼ੇਪ ਹੈਗੀ।
ਬਹੁਤ ਹੀ ਵਧੀਆ, ਬਹੁਤ ਹੀ ਚੰਗਾ।
ਠੀਕ ਆ। ਹਰਵੇਲ ਵੀਰੇ, ਇਹਦਾ ਜਿਹੜਾ ਮੁੱਲ ਹੈਗਾ ਉਹਦੀ ਕੀ ਡਿਮਾਂਡ ਰੱਖੀ ਜਾਂਦੀ?
ਹਾਂ, ਮੁੱਲ ਸੰਧੂ ਸਾਹਿਬ ਜੀ ਇਹਦਾ 15,500।
15.5।
ਲੈ ਦੇ।
ਠੀਕ ਹੈ ਜੀ, ਜੈਸ ਨੋ ਜਿਹੜੀ ਦੋਸਤੋ 15,500 ਹੈਗੀ ਆ।
ਹਾਂਜੀ ਹਾਂਜੀ ਹਾਂਜੀ।
ਸੋ ਤੁਸੀਂ ਜ਼ਰੂਰ ਜ਼ਰੂਰ ਜਿਹੜਾ ਸੰਪਰਕ ਵੀਰ ਹਰਵੇਲ ਦੇ ਨਾਲ ਕਰ ਸਕਦੇ ਹੋ। ਘਰੇ ਪਹੁੰਚ ਕੇ ਜਿਹੜੀ ਤੁਸੀਂ ਵਿਜ਼ਿਟ ਕਰਕੇ ਦੋਸਤੋ, ਨਰਕ ਪਰਖ ਕਰਕੇ ਕਿਸੇ ਪਸ਼ੂ ਦਾ ਦੋਸਤੋ, ਮੇਰਾ ਕਹਿਣ ਤੋਂ ਭਾਵ ਇਹ ਹੁੰਦਾ ਹੈ ਵੀ ਜਦੋਂ ਤੁਸੀਂ ਸੰਤੁਸ਼ਟੀ ਕਰੋਗੇ ਆਪਣੇ ਹਿਸਾਬ ਨਾਲ, ਕਸਟਮਰ ਦਾ ਜਿਹੜਾ ਕੰਮ ਹੁੰਦਾ ਆਪਣੇ ਹਿਸਾਬ ਨਾਲ ਮੁੱਲ ਵੀ ਲਗਾਉਣਾ ਤੇ ਮਾਲਕ ਦਾ ਹੁੰਦਾ ਆਪਣੇ ਹਿਸਾਬ ਨਾਲ ਜਿੰਨੇ ਦਾ ਪਸ਼ੂ ਨੂੰ ਲੱਗਦਾ ਵੀ ਮੇਰਾ ਪਸ਼ੂ।
ਬਾਕੀ ਸੰਧੂ ਸਾਹਿਬ ਜੀ, ਆਪਣੇ ਬਿਲਕੁਲ ਜਾਇਜ਼ ਤੇ ਜੈਨੂਅਨ ਰੇਟ ਹੁੰਦੇ ਆ, ਜਿਹਦੇ ਵਿੱਚੋਂ ਯਾਨੀ ਕਿ ਬਿਲਕੁਲ ਆਪਾਂ ਕੋਈ ਜ਼ਿਆਦਾ ਮਾਰਜਨ ਰੱਖਦੇ ਨਹੀਂ ਪਸ਼ੂ ਦਾ, ਜਿੱਥੇ ਲੈ ਦੇ ਦੇ।
ਬਿਲਕੁਲ। ਠੀਕ ਆ। ਹਰਵੇਲ ਵੀਰੇ, ਇੱਕ ਸੰਪਰਕ ਨੰਬਰ ਜ਼ਰੂਰ ਬੋਲ ਦਈਏ।
99063 82025, 9906382025।
ਠੀਕ ਆ। ਸੋ ਦੋਸਤੋ, ਇਹ ਸਨ ਵੀਰ ਹਰਵੇਲ ਸਿੰਘ ਜੀ। ਇੱਕ ਡੇਅਰੀ ਫਾਰਮਿੰਗ ਦੇ ਨਾਲ ਵੀਰ ਦਾ ਪਸ਼ੂ ਵਪਾਰ ਦਾ ਕੰਮ ਵੀ ਹੈਗਾ। ਡੇਲੀ ਰੂਟੀਨ ਦੇ ਵਿੱਚ ਦੋਸਤੋ ਜਿਹੜੇ ਪਸ਼ੂ ਆ, ਡੇਲੀ ਨਿਊ ਅਪਡੇਟ ਇੱਥੇ ਹੁੰਦੇ ਰਹਿੰਦੇ ਆ। ਤੁਸੀਂ ਵੀ ਸਮੇਂ-ਸਮੇਂ ਦੇ ਨਾਲ ਸੰਪਰਕ ਬਣਾ ਕੇ ਵੀ ਰੱਖ ਸਕਦੇ ਹੋ। ਪਸ਼ੂ ਤੁਹਾਨੂੰ ਜਿਹੜਾ ਦੋਸਤੋ ਬਿਲਕੁਲ ਚੰਗਾ ਹੀ ਮਿਲੂਗਾ ਤਕਰੀਬਨ। ਬਾਕੀ ਤੁਸੀਂ ਆਪਣੀ ਸੂਝ-ਬੂਝ ਦੇ, ਆਪਣੀ ਨਰਕ ਪਰਖ ਦੇ ਹਿਸਾਬ ਨਾਲ ਆਪ ਵੀ ਖਰੀਦ ਕੇ ਇੱਥੋਂ ਤਸੱਲੀ ਦੇ ਨਾਲ ਲੈ ਕੇ ਜਾ ਸਕਦੇ ਹੋ। ਮਿਲਦੇ ਇੱਕ ਨਵੀਂ ਅਪਡੇਟ ਦੇ ਨਾਲ, ਸਾਰਿਆਂ ਵੀਰਾਂ ਨੂੰ ਸਤਿ ਸ਼੍ਰੀ ਅਕਾਲ।
ਅੱਛਾ।